ਕੋਈ ਨਾ ਸੀਰਤ, ਤੂੰ ਫਿਕਰ ਨਾ ਕਰ, ਇੱਕ ਦਿਨ ਆਪਣੀ ਵੀ ਵਾਹਿਗੁਰੂ ਸੁਣੂਗਾ।
ਕੀ ਸੁਣੂਗਾ ਜੀ ਵਾਹਿਗੁਰੂ? ਅੱਜ ਤੱਕ ਤਾਂ ਸੁਣੀ ਨਹੀਂ ਵਾਹਿਗੁਰੂ ਨੇ ਆਪਣੀ। ਹਾਏ ਰੱਬਾ, ਕਿਉਂ ਤਰਸਾਈ ਜਾਂਦਾ ਮੈਨੂੰ ਜਵਾਕ ਤੋਂ ਬਿਨਾਂ? ਮੈਨੂੰ ਵੀ ਇੱਕ ਪੁੱਤ ਦੇ ਦੇ, ਮੇਰੀ ਵੀ ਕੁੱਖ ਹਰੀ ਕਰ ਦੇ। ਕਿਉਂ ਮੈਨੂੰ ਲੋਕਾਂ ਤੋਂ ਬਾਂਝ ਕਹਾਉਣਾ? ਮੈਂ ਕੀ ਕਰਾਂ?
ਹੂੰ, ਗੱਲਾਂ ਕਰਦਾ।
ਮੰਮੀ, ਹੁਣ ਤੁਸੀਂ ਕਦੋਂ ਆਉਂਗੇ ਪਿੰਡ?
ਆਉਂਗੀ ਪੁੱਤ, ਮੈਂ ਜਲਦੀ ਆਉਂਗੀ ਥੋੜੇ ਦਿਨ।
ਪੁੱਤ ਨਹਾ ਤਾਂ ਲਿਆ। ਲੈ ਪੁੱਤ, ਤੇਰੇ ਤੇਲ ਦੀ ਮਾਲਿਸ਼ ਕਰਦਾ। ਓਹੋ ਪੁੱਤ, ਕੀ ਹੋ ਗਿਆ? ਕਾਹਤੋਂ ਰੋਣ ਲੱਗ ਗਿਆ ਹੈ?
ਭਾਬੀ, ਲੈ ਇਹਨੂੰ ਦੁੱਧ ਪਿਆ ਦਾਂ, 2 ਘੰਟੇ ਹੋ ਗਏ। ਡਾਕਟਰ ਨੇ ਕਿਹਾ ਸੀ 2 ਘੰਟਿਆਂ ਬਾਅਦ ਦੁੱਧ ਪਿਆਉਣਾਗਾ।
ਕੋਈ ਨਾ ਨੇਹਾ, ਤੂੰ ਅੰਦਰ ਚੱਲ, ਮੈਂ ਲੈ ਆਉਣੀ ਆ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ
ਲੈ ਨਿੰਮੋ ਤਾਂ ਗਈ ਹੁਣ ਸਕੂਲ ਤੇ ਘਰ ਸੁੰਨਾ ਸੀਗਾ, ਸੜਿਆ ਪਿਆ ਦੇਖ, ਥਾਂ ਥਾਂ ਰੇਤਾ ਹੀ ਰੇਤਾ। ਝਾੜੂ ਮਾਰਾਂ, ਸਾਫ਼ ਕਰਾਂ। ਇਹ ਮੁੰਡਾ ਹੋਇਆ ਸੁੱਖ ਨਾਲ, ਮੇਰੇ ਪੋਤਾ ਹੋਇਆ ਤੇ ਰਿਸ਼ਤੇਦਾਰ ਸਾਰੇ ਆਉਣਗੇ ਮਿਲਣ ਤੇ ਭਾਈ ਮੇਰਾ ਪੁੱਤ ਵੀ ਆਊਗਾ। ਸਾਫ਼ ਕਰ ਦਿਆ ਵਧੀਆ, ਬਾਹਲਾ ਹੀ ਖਰਾਬ ਹੋ ਰਿਹਾ ਸੁੰਨਾ ਰਹਿਣ ਕਰਕੇ। ਖੁਸ਼ੀ ਦੇ ਮਾਮਲੇ 'ਚ ਤਾਂ ਆਉਂਦੇ ਹੀ ਰਿਸ਼ਤੇਦਾਰ ਸੋਹਣੇ ਲੱਗਦੇ ਐ। ਚੱਲ ਮੈਂ ਮਾਰ ਹੀ ਦੇਵਾਂ ਝਾੜੂ ਤਾਂ। ਹੋਰ ਮੈਂ ਤਾਂ ਚਾਵਾਂ ਨਾ ਕਰਾਂ ਦਬਾ ਦਬ। ਰਿਸ਼ਤੇਦਾਰਾਂ ਨੂੰ ਜਿਉਂ ਜਿਉਂ ਪਤਾ ਲੱਗੀ ਜਾਂਦਾ, ਆਈ ਜਾਂਦੇ ਆ ਤੇ ਆਉਣਗੇ। ਖੁਸ਼ੀ ਦੇ ਮਾਮਲੇ 'ਚ ਤਾਂ ਭਾਈ ਆਉਣ ਹੀ ਆਉਣ, ਫੇਰ ਹੀ ਜੀ ਜਿਹਾ ਲੱਗਦਾ। ਮੇਰੀ ਤਾਂ ਰੱਬ ਨੇ ਸੁਣ ਲਈ। ਇੱਕ ਪੋਤੀ ਹੈ ਸੁੱਖ ਨਾਲ, ਹੁਣ ਪੋਤਾ ਹੋ ਗਿਆ, ਮਿੱਠਾ ਟੱਬਰ ਹੋ ਗਿਆ, ਰੰਗ ਲਾ ਤੇ ਰੱਬ ਨੇ। ਪਰ ਹੁਣ ਮੇਰਾ ਪੁੱਤ ਆ ਜੇ, ਖੁਸ਼ੀ ਖੁਸ਼ੀ ਭੱਜਿਆ ਆਊਗਾ। ਉਹਨੂੰ ਪਤਾ ਤਾਂ ਉਹਨੂੰ ਲੱਗ ਹੀ ਗਿਆ ਤੇ ਆਊਗਾ, ਦੇਖੀ ਥੱਬੇ 'ਚ ਹੋਇਆ ਆਊਗਾ ਹੁਣ ਤਾਂ। ਤੇ ਚਲ ਆਏ ਤੋਂ ਵੰਡਾਂਗੇ ਮਠਿਆਈ ਮਠੂਈ ਸਾਰੇ। ਆਉਂਦੀ ਹੈ ਭਾਈ, ਆਪ ਨੂੰ ਵੀ ਆਉਂਦੀ ਹੈ ਪਿੰਡ 'ਚੋਂ ਤੇ ਆਪ ਦਾ ਵੀ ਹੱਕ ਬਣਦਾ, ਬੀੜੀਆਂ ਲਾਵਾਂਗੇ, ਮਠਿਆਈ ਵੰਡ ਕੇ ਆਵਾਂਗੇ। ਮਾਂ ਪੁੱਤ ਜਾ ਕੇ ਆਪਦੇ ਸ਼ਰੀਕੇ ਦੇ, ਪਿੰਡ ਦੇ ਸਾਰੇ ਵੰਡ ਕੇ ਆਵਾਂਗੇ। ਮਸਾਂ ਦਿਨ ਆਇਆ, ਇਹੋ ਜਿਹੇ ਦਿਨ ਰੱਬ ਸਭ ਦੇ ਲਿਆਵੇ।
ਵਾਹ ਓਏ ਰੱਬਾ, ਮਾਂ ਤਾਂ ਮਾਂ ਹੀ ਹੁੰਦੀ ਹੈਗੀ। ਜਿਹਦਾ ਬੱਚਾ ਹੈ ਉਹਦਾ ਪਾਸੇ ਮਾਰੀ ਜਾਂਦੀ ਹੈ, ਜਿਹਨੂੰ ਫਰੀ 'ਚ ਮਿਲਿਆ ਉਹ ਮੌਜ ਨਾਲ ਪਾਸਾ ਕਰਕੇ ਸੁੱਤੀ ਪਈ ਹੈ।
ਵੀਰੇ।
ਹਾਂ ਭੈਣੇ।
ਉੱਥੇ ਖੜੀ ਸੀ, ਕੀ ਹੋ ਗਿਆ?
ਉਹ ਕੁਛ ਨਹੀਂ, ਬਸ ਮੈਂ ਦੇਖਦਾ ਸੀ, ਮੈਂ ਸੌਂ ਗਈ ਕਿ ਨਾ।
ਨਹੀਂ ਵੀਰੇ, ਕੋਈ ਤਾਂ ਗੱਲ ਹੈਗੀ ਆ, ਤੇਰਾ ਮੂੰਹ ਵੀ ਮੁਰਝਾਇਆ ਪਿਆ। ਦੱਸ ਮੈਨੂੰ ਕੀ ਗੱਲ ਹੈ?
ਉਹ ਨਹੀਂ ਨੇਹਾ, ਮੈਂ ਤਾਂ ਇਹੀ ਦੇਖਣ ਆਇਆ ਸੀ ਵੀ ਸੌਂ ਗਈ ਕਿ ਨਾ।
ਤੈਨੂੰ ਮੇਰੀ ਸਹੁੰ ਵੀਰੇ, ਦੱਸ ਕੀ ਗੱਲ ਹੈ?
ਨੇਹਾ, ਗੱਲ ਤਾਂ ਕੁਛ ਨਹੀਂ, ਬਸ ਮੈਂ ਤਾਂ ਇਹੀ ਸੋਚੀ ਜਾਂਦਾ ਸੀਗਾ ਵੀ ਰੱਬ ਵੀ ਨਾ ਸਾਰੇ ਦੁੱਖ ਇੱਕ ਜਾਣੇ ਦੀ ਝੋਲੀ ਪਾ ਦਿੰਦਾ ਹੈਗਾ।
ਓਹੋ ਵੀਰੇ, ਇਹ ਤਾਂ ਕਿਸਮਤ ਦੀਆਂ ਖੇਡਾਂ ਨੇ, ਇੰਨਾ ਨਹੀਂ ਸੋਚਦੇ ਹੁੰਦੇ। ਕੋਈ ਨਹੀਂ, ਜਿਹੜਾ ਕੁਝ ਹੋ ਗਿਆ ਕਰ ਗਿਆ, ਹੁਣ ਨਾ ਦਿਮਾਗ ਤੇ ਬੋਝ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਪਤਾ ਨਹੀਂ ਰੱਬ ਵੀ ਆਪਣੇ ਨਾਲ ਕਿਹੋ ਜਿਹੀਆਂ ਖੇਡਾਂ ਖੇਡੀ ਜਾਂਦਾ ਹੈਗਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਓਹੋ ਵੀਰੇ, ਤੂੰ ਕਿਉਂ ਸੋਚੀ ਜਾਨਾ ਗਾ? ਤੈਨੂੰ ਕਹੀ ਤਾਂ ਜਾਨੀ ਆ ਮੈਂ। ਕੋਈ ਨਹੀਂ, ਤੂੰ ਇੱਕ ਚੀਜ਼ ਦੇਖੀ ਆ? ਦੇਖ ਭਾਬੀ ਕਿੰਨਾ ਖੁਸ਼ ਹੈਗੀ, ਸਾਰਾ ਦਿਨ ਜਵਾਕ ਨਾਲ ਹੀ ਖੇਡਦੀ ਰਹਿੰਦੀ ਆ ਨਾ। ਮੈਨੂੰ ਹੋਰ ਕੀ ਚਾਹੀਦਾ ਦੱਸੀ? ਭਾਬੀ ਖੁਸ਼, ਮੈਂ ਵੀ ਖੁਸ਼।
ਸਦਕੇ ਜਾਵਾਂ ਭੈਣੇ ਮੈਂ ਤੇਰੇ, ਜਿਹੜਾ ਤੂੰ ਆਪਦੇ ਜਿਗਰ ਦਾ ਟੋਟਾ ਸਾਨੂੰ ਦਿੱਤਾ।
ਕੋਈ ਨਹੀਂ ਵੀਰੇ। ਵੀਰੇ, ਉਹ ਭੈਣ ਹੀ ਕੀ ਜਿਹੜੀ ਆਪਦੇ ਭਾਈ ਦੀ ਖੁਸ਼ੀ ਹੋਈ ਨਾ ਦੇਖੇ। 7 ਵਜੇ ਪਏ ਨੇ, ਭਾਬੀ ਹਲੇ ਉੱਠੀ ਨਹੀਂ। ਫਤਿਹ ਵੀ ਪਤਾ ਨਹੀਂ ਸਾਰੀ ਰਾਤ ਸੁੱਤਾ ਹੋਊਗਾ ਕਿ ਨਹੀਂ, ਭਾਬੀ ਨੇ ਦੁੱਧ ਪਿਆਇਆ ਹੋਊ ਕਿ ਨਹੀਂ ਉਹਨੂੰ। ਚਲ ਕੋਈ ਨਹੀਂ, ਪਰ ਭਾਬੀ ਨੂੰ ਐਂ ਤਾਂ ਪਤਾ ਨਾ ਵੀ ਮੇਰੀ ਕੀ ਕੰਡੀਸ਼ਨ ਹੈਗੀ। ਉਹ ਤਾਂ ਭਾਬੀ ਕਹਿੰਦੀ ਸੀ ਆਪੇ ਸਾਂਭ ਲੂੰ ਮੈਂ। ਚੱਲ ਬੰਦੇ ਬਦਲਦੇ ਦਾ ਕੀ ਪਤਾ ਲੱਗਦਾ ਹੈ, ਕਲਯੁੱਗ ਹੈ ਹੁਣ ਤਾਂ।
ਫਤਿਹ ਸਾਰੀ ਰਾਤ ਕਿਤੇ ਭੁੱਖਾ ਤਾਂ ਨਹੀਂ ਬੈਠਾ ਰਿਹਾ ਹੋਊਗਾ। ਮੈਂ ਮੰਨਦੀ ਹਾਂ ਭਾਬੀ ਦੀ ਵੀ ਅੰਦਰ ਮਮਤਾ ਹਨਾ, ਪਰ ਫਿਰ ਵੀ ਮਾਂ ਤਾਂ ਮਾਂ ਹੀ ਹੁੰਦੀ ਹੈ ਨਾ। ਕਿੰਨਾ ਕੁ ਟਾਈਮ ਮੈਂ ਇੱਦਾਂ ਉਹਨੂੰ ਬਿਲਕਦੇ ਨੂੰ ਦੇਖੀ ਜਾਊਂਗੀ? ਭਾਬੀ ਤਾਂ ਜਿੱਦ ਕਰਕੇ ਬਹਿ ਜਾਂਦੀ ਆ ਕਿ ਮੈਨੂੰ ਫੜਾ, ਮੈਨੂੰ ਫੜਾ। ਮੈਂ ਭਾਬੀ ਦੇ ਝੋਲੀ ਜਵਾਕ ਪਾ ਤਾਂ ਦਿੱਤਾ, ਪਰ ਪਤਾ ਨਹੀਂ ਕਿਉਂ ਫਿਰ ਵੀ ਐਂ ਜੇ ਹੁੰਦਾ ਵੀ ਭਾਬੀ ਸਾਂਭ ਨਹੀਂ ਰਹੀ ਉਹਨੂੰ ਚੰਗੀ ਤਰ੍ਹਾਂ। ਚੱਲ ਐਂ ਕਰੂੰਗੀ, ਲੱਗਦੇ ਹੱਥ ਨਾ ਹੁਣ ਫਤਿਹ ਲਈ ਵੀ ਦੁੱਧ ਕੋਸਾ ਜਿਹਾ ਕਰ ਲੈਂਦੀ ਹਾਂ। ਪਾਊਡਰ ਵਾਲਾ ਦੁੱਧ ਤਾਂ ਉਹਨੂੰ ਲੱਗਿਆ ਹੋਇਆ ਹੀ ਆ। ਦੁੱਧ ਗਰਮ ਕਰ ਹੀ ਦੇਵਾਂ। ਵੀਰਾ ਤਾਂ ਉੱਠ ਹੀ ਸਕਦਾ ਸੀ, ਵੀਰਾ ਵੀ ਸੁੱਤਾ ਪਿਆ ਹੈਗਾ। ਆ ਕੀ, ਭਾਬੀ ਤਾਂ ਇੱਥੇ ਵੀ ਹੈ ਨਹੀਂ ਕਿਤੇ। ਫਿਰ ਭਾਬੀ ਨੇ, ਨਹੀਂ ਨਹੀਂ, ਐਵੇਂ ਨਾ ਨੇਹਾ ਦਿਮਾਗ ਤੇ ਜ਼ਿਆਦਾ ਬੋਝ ਪਾ। ਹਲ ਤੂੰ ਦੇਖ ਤਾਂ ਲੈ, ਕੀ ਪਤਾ ਭਾਬੀ ਬਾਹਰ ਹੀ ਹੋਵੇ। ਮੈਨੂੰ ਲੱਗਦਾ ਫਤਿਹ ਨੂੰ ਨਵਾਉਂਦੀ ਹੋਊਗੀ। ਬਾਥਰੂਮ 'ਚ ਦੇਖ ਕੇ ਆਉਣੀ ਆ। ਬਾਥਰੂਮ ਦਾ ਗੇਟ ਲੱਗਿਆ ਹੀ ਪਿਆ, ਮੈਨੂੰ ਲੱਗਦਾ ਇੱਥੇ ਹੀ ਹੋਊ। ਭਾਬੀ ਕਿੱਥੇ ਭਾਗੀ ਭਾਬੀ? ਆਏ ਮੇਰੇ ਤਾਂ ਦਿਲ ਜਾ ਘਬਰਾਈ ਜਾਂਦਾ ਹੈ। ਕੀ ਕਰਾਂ ਹੁਣ? ਵੀਰੇ ਨੂੰ ਦੱਸਦਾ। ਭਾਬੀ, ਭਾਬੀ,
ਨੇਹਾ ਕਿਵੇਂ ਰੌਲਾ ਪਈ ਜਾਂਦੀ ਹੈ? ਦੇਖਾਂ ਕੀ ਹੋ ਗਿਆ ਇਹਨੂੰ।
ਭਾਬੀ।
ਉਹ ਕੀ ਹੋ ਗਿਆ ਨੇਹਾ?
ਵੀਰੇ, ਫੇਰ ਉਹੀ ਕੰਮ ਹੋ ਗਿਆ ਮੈਨੂੰ ਲੱਗਦਾ।
ਕਿਹੜਾ?
ਭਾਬੀ ਪਤਾ ਨਹੀਂ ਕਿੱਥੇ ਭੱਗ ਗਈ।
ਕਿੱਥੇ ਭਾਗੀ? ਉਹ ਸਵੇਰੇ ਸਵੇਰੇ ਕਿੱਧਰ ਗਈ ਉਹ?
ਹਾਂ, ਪਤਾ ਨਹੀਂ ਵੀਰੇ, ਅੰਦਰ ਵੀ ਹੈ ਨਹੀਂ ਸੀ। ਮੈਨੂੰ ਐ ਸੀ ਵੀ ਚੱਲ ਫਤਿਹ ਨੂੰ ਨਵਾਉਂਦੀ ਹੋਊਗੀ, ਬਾਥਰੂਮ 'ਚ ਵੀ ਹੈ ਨਹੀਂ ਗੇ।
ਅੱਛਾ, ਸਮਾਰ ਕੇ ਦੇਖ ਲਿਆ ਤੂੰ?
ਹਾਂ ਵੀਰੇ। ਵੀਰੇ, ਫਤਿਹ ਠੀਕ ਤਾਂ ਹੋਊਗਾ ਨਾ? ਭਾਬੀ ਉਹਨੂੰ ਕਿੱਥੇ ਲੈ ਕੇ ਭੱਗ ਗਈ? ਵੀਰੇ, ਮੈਂ ਤਾਂ ਭਾਬੀ ਦੀ ਝੋਲੀ ਪਾਤਾ ਸੀ ਫਤਿਹ ਨੂੰ, ਫਿਰ ਵੀ ਭਾਬੀ ਪਤਾ ਨਹੀਂ ਕਿੱਥੇ ਭੱਗ ਗਈ ਉਹਨੂੰ ਲੈ ਕੇ।
ਨੇਹਾ, ਮੈਨੂੰ ਪਤਾ ਉਹ ਕਿੱਥੇ ਗਈ ਹੈਗੀ।
ਕਿੱਥੇ ਗਈ ਹੈ ਵੀਰੇ?
ਉਹ ਉੱਥੇ ਹੀ ਭੱਗ ਗਈ ਜਿੱਥੇ ਆਪਾਂ ਨੂੰ ਡਰ ਸੀਗਾ।
ਨਹੀਂ ਵੀਰੇ, ਭਾਬੀ ਰਾਜੀਵ ਕੋਲੇ ਨਹੀਂ ਜਾ ਸਕਦੀ ਹੁਣ। ਮੈਨੂੰ ਪਤਾ ਨਾ, ਭਾਬੀ ਨੇ ਮਾਫੀਆਂ ਮੰਗੀਆਂ ਸੀ ਆਪਣੇ ਤੋਂ ਵੀ ਉਹਦੇ ਕੋਲ ਨਹੀਂ ਜਾਂਦੀ। ਨਹੀਂ, ਉਹਦੇ ਕੋਲ ਨਹੀਂ ਗਈ ਹੋਣੀ।
ਨਹੀਂ ਨੇਹਾ, ਉਹ ਸੁਧਰਨ ਵਾਲੀ ਨਹੀਂ ਹੈਗੀ। ਤੂੰ ਵਿਸ਼ਵਾਸ ਕਰ ਲੈਨੇ ਉਹ ਤੇ, ਮੈਨੂੰ ਪਤਾ ਉੱਥੇ ਗਈ ਹੈਗੀ। ਹੁਣ ਤਾਂ ਉਹ ਹੋਰ ਕਿਤੇ ਵੀ ਨਹੀਂ ਜਾ ਸਕਦੀ, ਆਪਦੇ ਪੇਕੇ ਘਰ ਵੀ ਨਹੀਂ ਜਾ ਸਕਦੀ, ਉੱਥੇ ਵੀ ਉਹਦੀ ਮਾਂ ਰੱਖਦੀ ਨਹੀਂ ਹੈਗੀ ਉਹਨੂੰ।
ਵੀਰੇ, ਫਿਰ ਹੁਣ ਆਪਾਂ ਕੀ ਕਰੀਏ?
ਤੇਰੇ ਕਹਿਣ ਤੇ ਮੈਂ ਪਹਿਲਾਂ ਉਹਨੂੰ ਰੱਖ ਲਿਆ ਸੀਗਾ, ਹੁਣ ਬਾਰ-ਬਾਰ ਤਾਂ ਗਲਤੀ ਮਾਫ ਵੀ ਨਹੀਂ ਹੁੰਦੀ।
ਵੀਰੇ, ਮੈਨੂੰ ਵੀ ਲੱਗਦਾ ਸ਼ਾਇਦ ਮੇਰੀ ਗਲਤੀ ਸੀ। ਉਦੋਂ ਮੈਨੂੰ ਭਾਬੀ ਤੇ ਯਕੀਨ ਨਹੀਂ ਕਰਨਾ ਚਾਹੀਦਾ ਸੀ। ਜੇ ਮੈਂ ਭਾਬੀ ਤੇ ਯਕੀਨ ਕੀਤਾ ਨਾ, ਤਾਂ ਅੱਜ ਆਹ ਦਿਨ ਦੇਖਣਾ ਪੈ ਰਿਹਾ ਹੈਗਾ। ਵੀਰੇ, ਤੂੰ ਦੇਖ ਆ ਭਾਬੀ ਨੂੰ ਕਿਸੇ ਪਾਸੇ।
ਪਰ ਐਂ ਜੇ ਜਾਣਾ ਸੀ ਉਹਨੇ ਇਕੱਲੀ ਵਗ ਜਾਂਦੀ, ਫਤਿਹ ਨੂੰ ਤਾਂ ਨਾਲ ਲੈ ਕੇ ਜਾਂਦੀ ਨਾਲ।
ਹਾਂ ਵੀਰੇ, ਮੇਰੇ ਤੋਂ ਫਤਿਹ ਨੂੰ ਵੀ ਦੂਰ ਕਰਤਾ।
ਨੇਹਾ, ਤੂੰ ਵੀ ਬਹੁਤ ਵੱਡੀ ਗਲਤੀ ਕਰਤੀ ਫਤਿਹ ਉਹਦੀ ਝੋਲੀ ਪਾ ਕੇ। ਤੈਨੂੰ ਮੈਂ ਬਹੁਤ ਕਿਹਾ ਸੀਗਾ ਵੀ ਤੂੰ ਨਾ ਦੇ।
ਵੀਰੇ, ਮੈਨੂੰ ਤਾਂ ਐ ਸੀ ਭਾਬੀ ਦਾ ਮੂੰਹ ਉਦਾਸ ਜਿਹਾ ਰਹਿੰਦਾ ਗਾ। ਉਹ ਐਂ ਦੇਖਦੀ ਸੀ ਵੀ ਨੇਹਾ ਕੋਲ ਤਾਂ ਦੋ ਜਵਾਕ ਹੋ ਗਏ, ਪਰ ਮੇਰੇ ਕੋਲ ਤਾਂ ਕੋਈ ਵੀ ਜਵਾਕ ਨਹੀਂ। ਮੈਂ ਤਾਂ ਇਹ ਸੋਚ ਕੇ ਦੇਤਾ।
ਆਹ ਦੇਖ ਲੈ ਫਿਰ ਹੁਣ ਕੀ ਨਤੀਜਾ ਭੁਗਤਣਾ ਪੈ ਗਿਆ ਉਹਦਾ ਆਪਾਂ ਨੂੰ।
ਕੋਈ ਨਹੀਂ ਵੀਰੇ, ਆਪਾਂ ਨੂੰ ਐਂ ਗਲਤ ਨਹੀਂ ਸੋਚਣਾ ਚਾਹੀਦਾ। ਤੂੰ ਇੱਕ ਵਾਰ ਭਾਬੀ ਨੂੰ ਦੇਖ ਕੇ ਆ।
ਕਿਤੇ ਫਤਿਹ ਨੂੰ ਨਾ ਕੁਛ ਕਰਦੇ ਹੋ।
ਨਾ ਨਾ ਵੀਰੇ, ਤੂੰ ਐ ਨਾ ਡਰਾ ਮੈਨੂੰ, ਤੂੰ ਜਾ ਕੇ ਦੇਖ ਆ।
ਚੱਲ ਮੈਂ ਦੇਖ ਕੇ ਆਉਣਾ ਗਾ, ਤੂੰ ਖਿਆਲ ਰੱਖੀ ਚੰਗਾ ਆਪਣਾ।
ਕੋਈ ਨਹੀਂ। ਭਾਬੀ, ਕਿੱਥੇ ਬਾਗੀ ਤੂੰ? ਤੇਰੇ ਤੇ ਤਾਂ ਮੈਂ ਇੰਨਾ ਯਕੀਨ ਕੀਤਾ ਸੀ ਵੀ ਤੂੰ ਸਾਡੇ ਨਾਲ ਦੁਬਾਰੇ ਨਹੀਂ ਇਹ ਸਭ ਕਰੇਂਗੀ। ਕਿਉਂ ਤੂੰ ਸਾਡੇ ਨਾਲ ਐਂ ਕਰੀ ਜਾਂਦੀ ਹੈਗੀ?
ਹੁਣ ਕੀ ਕਰੀਏ, ਕਿੱਧਰ ਜਾਈਏ, ਸਮਝ ਨਹੀਂ ਆਉਂਦੀ ਹੈਗੀ।
ਕੀ ਹਾਲ ਆ ਮੰਗੇ? ਹੋਰ ਠੀਕ ਹੈ?
ਠੀਕ ਹੈ ਰਾਜੂ, ਵਧੀਆ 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 ਜਮਾਂ, ਤੂੰ ਦੱਸ।
ਹੋਰ ਸੁਣਾ। ਅੱਛਾ, ਕਿੱਧਰ ਜਾ ਰਹੇ ਸੀ?
ਉਹ ਬਸ ਕੰਮ ਜਾ ਕੇ ਆਉਂਦਾ ਸੀ ਬਈ ਇੱਧਰ ਹੀ ਯਾਰ।
ਤੇ ਉਹ ਕੀ ਬਣਿਆ ਸੱਚ, ਫੌਜੀ ਦਾ ਆ ਗਿਆ ਸੀ ਫੋਨ?
ਹਾਂ ਹਾਂ, ਫੌਜੀ ਨਾਲ ਹੋ ਗਈ ਸੀ ਗੱਲ।
ਅੱਛਾ, ਤੇ ਕੀ ਬਣਿਆ ਭੈਣ ਦੇ ਕੇਸ ਦਾ ਫਿਰ ਸੱਚ?
ਹਾਂ, ਫੋਨ ਲੱਗ ਗਿਆ ਸੀ ਉਹਦਾ। ਉਹ ਬਾਈ ਮੁੰਡਾ ਹੈਗਾ।
ਅੱਛਾ ਯਾਰ, ਚੱਲ ਵਧਾਈਆਂ ਯਾਰ, ਬਹੁਤ ਬਹੁਤ ਵਧਾਈਆਂ ਫਿਰ।
ਹਾਂ।
ਚੱਲ ਪ੍ਰਮਾਤਮਾ ਨੇ ਹਨਾ, ਤੂੰ ਉਹਦੇ ਉਹੀ ਟੈਨਸ਼ਨ ਲਈ ਗਿਆ ਕਹਿੰਦਾ ਹੈ।
ਹੂੰ ਹੂੰ।
ਉਹ ਕਈ ਵਾਰ ਇਹਨਾਂ ਦੀ ਵਿਚਾਰਿਆਂ ਦੀ ਫੌਜੀਆਂ ਦੀ ਡਿਊਟੀ ਐ ਹੁੰਦੀ ਆ, ਇਹ ਨਹੀਂ ਪਤਾ 10-10 ਦਿਨ ਗੱਲ ਨਾ ਹੋਵੇ ਹੈ, ਹੁੰਦਾ ਐ ਕਈ ਵਾਰ। ਹੋਰ ਸੁਣਾ, ਕਿਵੇਂ ਟੈਨਸ਼ਨ ਜਿਹੀ ਚ ਲੱਗਦਾ ਯਾਰ?
ਹਾਂ ਹਾਂ, ਠੀਕ ਹੈ, ਵਧੀਆ। ਬਸ ਬਈ ਯਾਰ ਤੈਨੂੰ ਕੀ ਦੱਸਾਂ ਮੈਂ।
ਉਹ ਫੇਰ ਵੀ ਗੱਲ ਤਾਂ ਦੱਸ, ਮੈਂ ਤਾਂ ਤੇਥੋਂ ਭਾਣਜੇ ਦੀ ਪਾਰਟੀ ਲੈਣ ਨੂੰ ਫਿਰਦਾ।
ਬਈ ਭੈਣ ਕੋਲੇ ਨਾ ਮੁੰਡਾ ਹੋਇਆ ਸੀਗਾ।
ਹਾਂ, ਠੀਕ ਹੈ ਮੁੰਡਾ ਤਾਂ?
ਤੇ ਹਾਂ ਠੀਕ ਹੈ।
ਹੂੰ।
ਉਹਨੇ ਬਈ ਸਾਨੂੰ ਦਿੱਤਾ ਸੀਗਾ, ਸਾਡੀ ਝੋਲੀ ਪਾਤਾ ਸੀਗਾ।
ਅੱਛਾ ਅੱਛਾ, ਫੇਰ ਤਾਂ ਵਧੀਆ ਗੱਲ ਹੈ ਯਾਰ।
ਤੇ ਪਰ ਬਈ ਤੇਰੀ ਭਾਬੀ ਲੈ ਕੇ ਪਤਾ ਨਹੀਂ ਉਹਨੂੰ ਕਿੱਧਰ ਭੱਗ ਗਈ। ਮੈਂ ਤਾਂ ਉਹ ਦੇਖਣ ਜਾਂਦਾ ਸੀਗਾ। ਹੁਣ ਭੈਣ ਵੀ ਟੈਨਸ਼ਨ ਲਈ ਬੈਠੀ ਹੈਗੀ ਤੇ ਸਮਝ ਨਹੀਂ ਆਉਂਦੀ ਉਹ ਗਈ ਕਿੱਧਰ ਲੈ ਕੇ ਜਵਾਕ ਨੂੰ।
ਕਦੋਂ ਲੱਗ ਗਈ ਆ?
ਪਤਾ ਨਹੀਂ ਬਈ, ਸਵੇਰੇ ਉੱਠ ਕੇ ਦੇਖਿਆ ਸੀਗਾ, ਪਤਾ ਨਹੀਂ ਸਵੇਰੇ ਕਿੱਧਰ ਭੱਗ ਗਈ।
ਕਮਾਲ ਆ ਯਾਰ, ਕਈ ਵਾਰ ਮਹਾਂ ਦਵਾਈ ਦਵੂਈ ਤਾਂ ਨਹੀਂ ਦਵਾਉਣ ਬਾਗੀ, ਕਈ ਵਾਰ ਡਾਕਟਰ ਦੇ ਮੁੰਡਾ ਢਿੱਲਾ ਢੁੱਲਾ ਹੈ।
ਨਾ ਬਈ, ਸਾਨੂੰ ਵੀ ਨਹੀਂ ਦੱਸ ਕੇ ਗਈ ਯਾਰ।
ਅੱਛਾ ਯਾਰ,
ਹਾਂ।
ਉਹ ਕਈ ਵਾਰ ਊਂ ਬਾਗੀ ਹੋਊਗੀ, ਰਿਸ਼ਤੇਦਾਰੀ ਚ ਨਾ ਬਾਗੀ ਹੋਵੇ।
ਚੱਲ ਬਈ ਜਾਣਾ ਸੀ, ਦੱਸ ਤਾਂ ਜਾਂਦੀ ਨਾ।
ਗੱਲ ਤਾਂ ਯਾਰ ਤੇਰੀ ਹਾਂ ਵੀ ਸਹੀ ਆ।
ਸਾਨੂੰ ਟੈਨਸ਼ਨ ਹੋਈ ਪਈ ਹੈ ਵੀ ਕਿਤੇ ਜਵਾਕ ਨੂੰ ਨਾ ਕੁਛ ਕਰਦੇ।
ਨਹੀਂ ਉਹ ਤਾਂ ਤੇਰੀ ਗੱਲ ਊਂ ਤਾਂ ਠੀਕ ਰਹਿੰਦੀ ਸੀ ਭਰਜਾਈ?
ਹਾਂ, ਉਹ ਤਾਂ ਠੀਕ ਸੀ ਬਈ।
ਕੋਈ ਕਲੇਸ਼, ਲੜਾਈ ਕਲੇਸ਼ ਤਾਂ ਨਹੀਂ ਹੋਇਆ?
ਨਾ ਨਾ, ਕੋਈ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਸੀਗੀ।
ਫੇਰ ਯਾਰ ਐਂ ਕਿਵੇਂ ਹੋ ਸਕਦਾ ਹਨਾ ਯਾਰ।
ਚੱਲ ਬਈ ਐਂ ਕਰੀ, ਤੂੰ ਵੀ ਦੇਖੀ ਯਾਰ ਜੇ ਕਿਸੇ ਪਾਸੇ ਪਤਾ ਲੱਗਾ, ਠੀਕ ਹੈ?
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ।
ਹਾਂ, ਮੈਨੂੰ ਫੋਨ ਕਰ ਦੇ। ਚੱਲ ਫਿਰ ਮੈਂ ਦੇਖ ਲਾਂਗਾ।
ਚੱਲ ਠੀਕ ਹੈ ਫਿਰ, ਕੋਈ ਗੱਲ।
ਠੀਕ ਹੈ ਬਈ।
ਕਮਾਲ ਆ ਯਾਰ, ਸਮਝ ਨਹੀਂ ਆਉਂਦਾ ਵਿਚਾਰੇ ਦਾ ਕਿੱਧਰ ਬਾਕੀ। ਚੱਲ ਕਈ ਵਾਰ ਸੌ ਅਗਲੇ ਦਾ ਘਰ ਦਾ, ਆਪਾਂ ਨੂੰ ਕੀ ਪਤਾ ਹਨਾ।
ਬੇਬੇ, ਆਹ ਸਭ ਕੀ ਹੋਣ ਲੱਗ ਗਿਆ? ਮੈਨੂੰ ਤਾਂ ਇਹ ਸੀ ਸਾਰਾ ਕੁਝ ਸਹੀ ਹੋ ਜਾਊਗਾ, ਥੋੜਾ ਜਿਹਾ ਕੰਮ ਸਹੀ ਹੁੰਦਾ, ਬਾਕੀ ਸਾਰਾ ਕੁਝ ਵਿਗੜ ਜਾਂਦਾ ਗਾ। ਆਹ ਦੇਖ ਲਾ, ਹੁਣ ਤਾਂ ਮੈਂ ਭਾਬੀ ਦੇ ਝੋਲੀ ਨਾ ਆਪਣਾ ਫਤਿਹ ਵੀ ਪਾਤਾ ਸੀ ਵੀ ਵੀਰੇ ਕੇ ਘਰੇ ਖੁਸ਼ੀ ਰਹੂਗੀ, ਪਰ ਉਹੀ ਸਭ ਕੁਝ ਹੋ ਗਿਆ ਜਿੱਦਾਂ ਮੈਂ ਡਰਦੀ ਸੀ। ਹੁਣ ਫੇਰ ਭਾਬੀ ਪਤਾ ਨਹੀਂ ਕਿੱਥੇ ਵਗ ਗਈ। ਬੇਬੇ, ਜੇ ਭਾਬੀ ਘਰੇ ਵਾਪਸ ਨਾ ਆਈ ਫੇਰ ਬੇਬੇ ਮੇਰਾ ਫਤਿਹ ਠੀਕ ਤਾਂ ਹੋਊਗਾ ਨਾ? ਬੇਬੇ ਮੈਂ ਕੀ ਕਰਾਂ, ਮੈਨੂੰ ਕੁਛ ਨਹੀਂ ਸਮਝ ਆਉਂਦਾ ਬੇਬੇ। ਬੇਬੇ ਮੈਨੂੰ ਤਾਂ ਤੂੰ ਹੀ ਨਹੀਂ ਛੱਡ ਕੇ ਜਾਣਾ ਸੀ, ਜੇ ਤੂੰ ਮੈਨੂੰ ਛੱਡ ਕੇ ਗਈ ਆ ਨਾ ਤਾਂ ਹੀ ਮੇਰੇ ਤੇ ਦੁੱਖਾਂ ਦਾ ਪਹਾੜ ਢਹਿ ਪਿਆ। ਬੇਬੇ ਤੂੰ ਵਾਪਸ ਆ ਜਾ।
ਵੀਰਾ ਵੀ ਨਹੀਂ ਆਇਆ, ਕਿੰਨਾ ਟਾਈਮ ਹੋ ਗਿਆ। ਵੀਰੇ ਨੂੰ ਭਾਬੀ ਮਿਲ ਗਈ ਹੋਊਗੀ? ਜੇ ਮਿਲੀ ਹੁੰਦੀ ਵੀਰਾ ਉਹਦੀ ਆ ਜਾਂਦਾ ਵਾਪਸ। ਕੀ ਕਰਾਂ ਮੈਂ? ਕਿਤੇ ਭਾਬੀ ਗੁਆਂਢੀਆਂ ਦੇ ਤਾਂ ਨਹੀਂ ਬੈਠੀ? ਮੈਂ ਕਰਦੀ ਹਾਂ, ਮੈਂ ਪੁੱਛ ਕੇ ਆਉਂਦੀ ਹਾਂ। ਇਹਨਾਂ ਦੇ ਘਰੇ ਵੀ ਹੈ ਨਹੀਂ। ਚਾਚੀ ਤਾਂ ਕਹਿੰਦੀ ਸਾਡੇ ਘਰੇ ਆਈ ਨਹੀਂ। ਕਿੰਨਾਂ ਦੇ ਘਰੇ ਗਈ ਹੋਊਗੀ? ਕਿਤੇ ਫਤਿਹ ਬਿਮਾਰ ਤਾਂ ਨਹੀਂ ਹੋ ਗਿਆ ਹੋਊਗਾ? ਡਾਕਟਰ ਕੇ ਨਾ ਗਈ ਹੋਵੇ, ਡਾਕਟਰ ਨੂੰ ਪੁੱਛਦੀ ਹਾਂ ਜਾ ਕੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਫਤਿਹ ਕਿਵੇਂ ਆ ਵੀਰੇ?
ਫਤਿਹ?
ਹਾਂ, ਭਾਬੀ ਨਹੀਂ ਆਈ ਮੇਰੀ?
ਨਾ ਭੈਣੇ, ਉਰੇ ਤਾਂ ਨਹੀਂ ਆਈ ਭਾਬੀ।
ਇੱਥੇ ਵੀ ਨਹੀਂ ਆਈ। ਚੱਲ ਠੀਕ ਆ।
ਉਹ ਭੈਣੇ, ਗੱਲ ਤਾਂ ਸੁਣਾ, ਕੀ ਹੋ ਗਿਆ? ਇੰਨੀ ਟੈਨਸ਼ਨ ਜੀ ਚ ਕਿਵੇਂ ਸੀਗਾ? ਮੰਗੇ ਨੂੰ ਪੁੱਛਾਂ ਫੋਨ ਲਾ ਕੇ। ਇਹਦਾ ਫੋਨ ਵੀ ਬੰਦ ਆਈ ਜਾਂਦਾ। ਚੱਲ ਘਰੇ ਜਾ ਕੇ ਆਉਂਗਾ, ਘਰੇ ਪਤਾ ਕਰਾਂ ਕੀ ਗੱਲ ਹੋ ਰਹੀ ਹੈ।
ਬਾਬਾ ਜੀ, ਮੇਰੇ ਫਤਿਹ ਨਾਲ ਮੈਨੂੰ ਮਿਲਾ ਦਿਓ। ਤੁਹਾਨੂੰ ਵੀ ਪਤਾ ਹੈ, ਮੇਰੇ ਜਿਗਰ ਦਾ ਟੁਕੜਾ ਹੈ ਉਹ। ਬੇਸ਼ੱਕ ਮੈਂ ਭਾਬੀ ਦੀ ਝੋਲੀ 'ਚ ਪਾਤਾ ਸੀ, ਮੈਨੂੰ ਪਤਾ ਹੈ, ਪਰ ਮੇਰੇ ਤੋਂ ਰਿਹਾ ਨਹੀਂ ਜਾਂਦਾ ਉਹਦੇ ਬਿਨਾਂ। ਮੇਰੀਆਂ ਅੱਖਾਂ ਸਾਹਮਣੇ ਤਾਂ ਰਹਿੰਦਾ ਨਾ ਉਹ। ਬਾਬਾ ਜੀ, ਇਹ ਸਭ ਨਾ ਤੁਸੀਂ ਕਰ ਸਕਦੇ ਹੋ, ਕਿਉਂਕਿ ਭਾਬੀ ਤਾਂ ਮੇਰੇ ਫਤਿਹ ਨੂੰ ਲੈ ਕੇ ਪਤਾ ਨਹੀਂ ਕਿੱਥੇ ਭੱਗ ਗਈ। ਬਸ ਇੰਨੀ ਕੁ ਮਿਹਰ ਕਰ ਦਿਓ, ਮੇਰਾ ਫਤਿਹ ਮੇਰੇ ਕੋਲ ਵਾਪਸ ਲਿਆ ਦਿਓ।
ਫਤਿਹ ਪੁੱਤ, ਕਿੱਥੇ ਭੱਗ ਗਿਆ ਤੂੰ? ਹੈ ਹਲੇ ਆਏ ਨੂੰ ਤਾਂ ਤੈਨੂੰ 4-5 ਦਿਨ ਹੀ ਹੋਏ ਸੀਗੇ। ਤੈਨੂੰ ਪਤਾ ਹੈ ਤੇਰੀ ਮੰਮੀ ਦਾ ਤੇਰੇ ਬਿਨਾਂ ਜਮਾ ਜੀ ਨਹੀਂ ਲੱਗਦਾ।
ਉਹ ਇਹ ਤਾਂ ਮੰਗੇ ਦੀ ਭੈਣ ਆ, ਇਹਨੂੰ ਕੀ ਹੋ ਗਿਆ? ਭੈਣੇ, ਭੈਣੇ, ਕੀ ਹੋ ਗਿਆ ਤੈਨੂੰ? ਉੱਠ ਖੜ। ਕੀ ਹੋ ਗਿਆ ਭੈਣੇ ਤੈਨੂੰ? ਹੈ ਭੈਣੇ?
ਵੀਰੇ, ਵੀਰੇ, ਮੇਰਾ ਫਤਿਹ, ਮੇਰਾ ਫਤਿਹ ਦਵਾ ਦੇ ਵੀਰੇ। ਮੇਰੀ ਭਾਬੀ ਪਤਾ ਨਹੀਂ ਕਿੱਥੇ ਲੈ ਕੇ ਭੱਗ ਗਈ।
ਚੱਲ ਕੋਈ ਨਹੀਂ ਭੈਣੇ, ਮੇਰੀ ਮੰਗੇ ਨਾਲ ਹੋਈ ਸੀ ਸਵੇਰੇ ਗੱਲ। ਨਾਲੇ ਤੂੰ ਆਹ ਹਾਲਤ 'ਚ
ਵੀਰੇ,
ਭੈਣੇ ਤੈਨੂੰ ਘਰੇ ਰਹਿਣਾ ਚਾਹੀਦਾ।
ਵੀਰੇ, ਮੇਰਾ ਫਤਿਹ, ਮੇਰਾ ਫਤਿਹ ਲੈ ਗਈ ਭਾਬੀ, ਪਤਾ ਨਹੀਂ ਕਿੱਥੇ ਲੈ ਕੇ, ਦੱਸ ਕੇ ਨਹੀਂ ਗਈ ਵੀਰੇ।
ਕੋਈ ਗੱਲ ਨਹੀਂ ਭੈਣੇ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਮੰਗੇ ਨਾਲ ਮੇਰੀ ਗੱਲ ਹੋਈ ਸੀ, ਅਸੀਂ ਕੋਈ ਨਹੀਂ ਉਹਨੂੰ ਭਾਲ ਲਾਂਗੇ।
ਮਿਲੀ ਨਹੀਂ ਹੈਗੀ ਭਾਬੀ ਵੀਰੇ ਨੂੰ?
ਨਾ ਭੈਣੇ, ਹਲੇ ਤੱਕ ਤਾਂ ਨਹੀਂ ਮਿਲੀ। ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਆਪਾਂ ਘਰੇ ਚੱਲਦੇ ਆਂ, ਆ ਜਾ।
ਠੀਕ ਹੈ ਵੀਰੇ।
ਚੱਲ ਡਿੱਗਣਾ ਪਈ ਮੈਂ ਮੋਟਰਸਾਈਕਲ ਤੋਂ। ਬਹਿ ਜਾਓ ਭੈਣੇ, ਆ ਜਾਓ, ਹੋਸ਼ ਕੇ ਬਹਿ ਜਾਓ।
ਹੈਂ? ਗੇਟ ਬੰਦ ਪਿਆ, ਨੇਹਾ ਕਿੱਧਰ ਗਈ? ਲੈ ਹੁਣ ਸਮਝ ਨਹੀਂ ਆਉਂਦੀ ਨੇਹਾ ਕਿੱਧਰ ਭੱਗ ਗਈ। ਇੱਕ ਨੂੰ ਭਾਲਣ ਜਾਂਦੇ, ਦੂਜਾ ਵਗ ਜਾਂਦਾ ਗਾ। ਵੀ ਬਿਮਾਰ ਹੋ ਜਾਈ ਤੂੰ ਘਰੇ ਬਹਿ ਜਾ, ਦੱਸ ਗਈ ਕਿੱਧਰ?
ਚੱਲ ਆ ਜਾ ਭੈਣੇ ਘਰੇ।
ਵੀਰੇ, ਮੇਰਾ ਫਤਿਹ ਮਿਲ ਤਾਂ ਜਾਊਗਾ ਨਾ?
ਕੋਈ ਨਹੀਂ ਭੈਣੇ, ਤੂੰ ਟੈਨਸ਼ਨ ਨਾ ਲੈ, ਮਿਲ ਜੂਗਾ।
ਕਿੱਥੇ ਦੇਖੀਏ ਹੁਣ ਸੀਰਤ ਨੂੰ? ਸਾਰੇ ਕਿਤੇ ਭਾਲ ਲਿਆ, ਸਮਝ ਨਹੀਂ ਆਉਂਦੀ ਵੀ ਗਈ ਕਿੱਧਰ ਹੈਗੀ। ਨਾ ਨੇਹਾ ਦਾ ਪਤਾ ਗਿਆ ਵੀ ਨੇਹਾ ਕਿੱਧਰ ਭੱਗ ਗਈ, ਜੋ ਮੈਂ ਕਹਿ ਕੇ ਗਿਆ ਸੀ ਵੀ ਤੂੰ ਘਰੇ ਰਹੀ। ਇੱਕ ਹੋਰ ਟੈਨਸ਼ਨ ਪੈ ਜਾਂਦੀ ਹੈ। ਰਾਜੂ ਲਈ ਜਾਂਦਾ ਨੇਹਾ ਨੂੰ।
ਵੀਰੇ, ਭਾਬੀ ਆ ਗਈ ਘਰੇ?
ਨਹੀਂ, ਤੂੰ ਕਿੱਥੇ ਸੀ ਨੇਹਾ?
ਆਈ ਨਹੀਂ ਹੈਗੀ।
ਇਹ ਤਾਂ ਭੈਣ ਨਾ ਉੱਥੇ ਆਪਣੇ ਪਿੰਡ ਵਾਲੀ ਸੜਕ ਤੇ ਡਿੱਗੀ ਪਈ ਸੀਗੀ। ਮੈਂ ਤਾਂ ਕੁਦਰਤੀ ਉੱਧਰ ਨੰਗਲ ਬੰਨੀ ਜਾਂਦਾ ਸੀ ਮੋਟਰਸਾਈਕਲ ਲਈ, ਮੇਰੀ ਨਿਗਾਹ ਪੈ ਗਈ।
ਵੀਰੇ, ਮੈਨੂੰ ਤਾਂ ਐ ਸੀ ਭਾਬੀ ਆ ਗਈ ਹੋਊਗੀ ਘਰੇ।
ਨੇਹਾ, ਮੈਂ ਤੈਨੂੰ ਕਹਿ ਕੇ ਗਿਆ ਸੀ ਨਾ ਵੀ ਤੂੰ ਘਰੇ ਰਹਿ, ਮੈਂ ਆਪੇ ਦੇਖੀ ਜਾਂਦਾ ਗਾ।
ਵੀਰੇ, ਮੈਂ ਇੱਕ ਮਾਂ ਗੀ, ਮੈਨੂੰ ਪਤਾ ਮਾਂ ਦਾ ਦਰਦ ਕੀ ਹੁੰਦਾ। ਮੇਰੇ ਤੋਂ ਫਤਿਹ ਦੂਰ ਹੋਏ ਪਿਆ ਨਾ, ਮੈਨੂੰ ਪਤਾ ਮੇਰੀ ਰੂਹ ਕਿਵੇਂ ਕੰਬਦੀ ਆ। ਮੇਰਾ ਫਤਿਹ ਪਤਾ ਨਹੀਂ ਕਿੱਥੇ ਲੈ ਗਈ ਭਾਬੀ।
ਉਹ ਟੈਨਸ਼ਨ ਤਾਂ ਮੈਨੂੰ ਵੀ ਹੋਈ ਪਈ ਹੈਗੀ, ਮੈਂ ਦੇਖੀ ਜਾਂਦਾ ਨਾ, ਪਰ ਤੂੰ ਬਿਮਾਰ ਹੋ ਜਾਏਗੀ।
ਕੋਈ ਨਹੀਂ ਵੀਰੇ, ਹੋ ਜਾ ਬਿਮਾਰ, ਪਰ ਮੇਰਾ ਫਤਿਹ ਲਿਆ ਦੇ ਵੀਰੇ, ਮੈਨੂੰ ਨਹੀਂ ਪਤਾ।
ਕੋਈ ਨਹੀਂ ਭੈਣੇ, ਅਸੀਂ ਹੈਗੇ ਆ, ਕੋਈ ਨਹੀਂ, ਅਸੀਂ ਭਾਲ ਲਿਆਵਾਂਗੇ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਨਾਲੇ ਹੁਣ ਤੂੰ ਘਰੋਂ ਬਾਹਰ ਨਹੀਂ ਜਾਣਾ, ਠੀਕ ਹੈ?
ਕੋਈ ਨਹੀਂ ਵੀਰੇ।
ਚੱਲ ਕੇ ਰਹਿਣਾ ਆਪਾਂ ਫੋਨ ਲਾ ਕੇ ਦੇਖ ਲਾਂਗੇ, ਪਤਾ ਕਰਦੇ ਉਹਦਾ।
ਚੱਲ ਭੈਣੇ, ਤੂੰ ਜਾ ਕੇ ਰਾਂ ਹੈ, ਮੇਰੀ ਗੱਲ ਸੁਣ ਮਾੜੀ। ਚੱਲ ਜਾ ਭੈਣੇ ਤੂੰ। ਭੈਣ ਨਾ ਡਿਪਰੈਸ਼ਨ ਚ ਆ, ਜਵਾਕ ਦੀ ਟੈਨਸ਼ਨ ਲਈ ਬੈਠੀ ਹੈ ਬੱਚੇ ਦੀ ਹੈ। ਉਹ ਤਾਂ ਚੱਲ ਕੁਦਰਤੀ ਮੈਨੂੰ ਪਤਾ ਲੱਗ ਗਿਆ, ਜੇ ਕਈ ਵਾਰ ਨਾ ਪਤਾ ਲੱਗਦਾ ਹਨਾ, ਕੋਈ ਫੇਟ ਮਾਰ ਜਾਂਦਾ, ਹੋਰ ਨੁਕਸਾਨ ਹੋ ਜਾਂਦਾ।
ਚੱਲ ਬਈ, ਤੇਰਾ ਧੰਨਵਾਦ, ਤੂੰ ਛੱਡ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਆਪਾਂ ਕਰਦੇ ਆਂ ਪਤਾ, ਚੰਗਾ?
ਤੇ ਨਾਲੇ ਮਾੜਾ ਜਿਹਾ ਰਾਜੂ ਤੂੰ ਪਤਾ ਕਰੀ ਚੰਗਾ।
ਮੈਂ ਉੱਧਰ ਵੀ ਫੋਨ ਕਰਦਾ।
ਠੀਕ ਹੈ। ਠੀਕ ਹੈ।
ਹਾਂ, ਨਹੀਂ ਆਪਾਂ ਉੱਥੇ ਜਾ ਆਵਾਂਗੇ, ਹੋਰ ਕੀ ਆ, ਸਾਰੇ ਰਿਸ਼ਤੇਦਾਰੀਆਂ ਚ ਜਾ ਆਵਾਂਗੇ।
ਠੀਕ ਹੈ, ਠੀਕ ਹੈ।
ਹਾਂ ਚੱਲ ਠੀਕ ਹੈ, ਮੈਂ ਜਾਣਾ, ਚੰਗਾ?
ਚੰਗਾ।
ਫੋਨ ਕਰਦੀ ਜੇ ਕੋਈ ਕੰਮ ਹੋਇਆ।
ਠੀਕ ਹੈ। ਕੋਈ ਨਾ ਨੇਹਾ, ਤੂੰ ਫਿਕਰ ਨਾ ਕਰ, ਮੈਂ ਪਤਾ ਕਰ ਦਾਂਗਾ।
ਵੀਰੇ, ਭਾਬੀ ਐ ਕਿੱਥੇ ਭੱਗ ਗਈ?
ਉਹ ਨਾ ਆਪਦੇ ਪਿੰਡ ਨਾ ਬਾਗੀ ਹੋਵੇ ਕਿਤੇ। ਹੋਰ ਤਾਂ ਮੈਂ ਸਾਰੇ ਕਿਤੇ ਪੁੱਛ ਲਿਆ, ਕਿਤੇ ਵੀ ਨਹੀਂ ਹੈਗੀ।
ਵੀਰੇ, ਫਿਰ ਤੂੰ ਮਾਸੀ ਨੂੰ ਫੋਨ ਲਾ ਕੇ ਪੁੱਛ।
ਹਾਂ, ਉਹਨੂੰ ਪੁੱਛ ਲੈਂਦੇ ਆਪਾਂ ਲਾ ਕੇ। ਜੇ ਫਿਰ ਉੱਥੇ ਵੀ ਨਾ ਹੋਈ ਨਾ, ਫਿਰ ਤਾਂ ਬਸ ਜਿੱਥੇ ਮੇਰਾ ਸ਼ੱਕ ਹੈਗਾ ਉੱਥੇ ਹੀ ਆਓ।
ਵੀਰੇ, ਜੇ ਫਤਿਹ ਨਾ ਮਿਲਿਆ ਫੇਰ?
ਉਹ ਤੂੰ ਐਂ ਕਾਹਤੋਂ ਬੋਲਦੀ ਐ? ਖੜ ਜਾ ਨਾ, ਮੈਂ ਫੋਨ ਲਾਈ ਜਾਂਦਾ ਗਾ। ਨੇਹਾ, ਫੋਨ ਬੰਦ ਆਈ ਜਾਂਦਾ ਗਾ।
ਵੀਰੇ, ਕਿੱਥੇ ਬਾਗੀ ਭਾਬੀ? ਕਿੱਥੇ ਲੈ ਗਈ ਮੇਰੇ ਫਤਿਹ ਨੂੰ? ਸਾਰਾ ਕੁਝ ਸਹੀ ਚੱਲੀ ਜਾਂਦਾ ਸੀ, ਭਾਬੀ ਦੀ ਇੱਕ ਗੱਲ ਨੇ ਨਾ ਸਾਰਾ ਕੁਝ ਹੀ ਖਰਾਬ ਕਰਕੇ ਰੱਖਤਾ।
ਚੱਲ ਨੇਹਾ, ਮੈਂ ਪਤਾ ਕਰ ਦਾਂਗਾ ਤੇ ਆਪਾਂ ਸਵੇਰੇ ਨਾ ਉੱਥੇ ਜਾ ਆਵਾਂਗੇ। ਨਹੀਂ ਫਿਰ
ਠੀਕ ਹੈ ਵੀਰੇ।
ਤੂੰ ਹੁਣ ਰੋਟੀ ਟੁੱਕ ਖਾ ਲਾ, ਸਵੇਰ ਦੀ ਭੁੱਖੀ ਤੁਰੀ ਫਿਰਦੀ ਹੈਗੀ।
ਕੋਈ ਨਹੀਂ।
ਨਾਲੇ ਦਵਾਈ ਦਵਾਈ ਲੈ ਲੈ ਜਿਹੜੀ ਲੈਣੀ ਸੀਗੀ।
ਕੋਈ ਨਹੀਂ ਵੀਰੇ, ਮੈਨੂੰ ਦਵਾਈ ਦੀ ਲੋੜ ਨਹੀਂ, ਮੈਨੂੰ ਤਾਂ ਫਤਿਹ ਦੀ ਲੋੜ ਆ।
ਕੋਈ ਨਾ, ਤੇਰਾ ਭਾਈ ਹੈਗਾ ਨਾ ਤੇਰੇ ਨਾਲ, ਫਿਕਰ ਨਾ ਕਰ ਤੂੰ।
ਠੀਕ ਹੈ ਵੀਰੇ।
ਸਾਰੀ ਗਲਤੀ ਨੇਹਾ ਤੇਰੀ ਹੈ, ਤੂੰ ਫਤਿਹ ਕਰ ਤੂੰ ਦਿੱਤਾ ਉਹਨੂੰ। ਨੇਹਾ, ਲੈ ਰੋਟੀ ਖਾ ਲੈ ਭੈਣੇ।
ਨਾ ਵੀਰੇ, ਮੈਨੂੰ ਭੁੱਖ ਨਹੀਂ ਹੈਗੀ, ਮੈਂ ਨਹੀਂ ਖਾਣੀ।
ਨਹੀਂ, ਰੋਟੀ ਤਾਂ ਖਾ ਲਾ।
ਨਹੀਂ ਵੀਰੇ, ਮੈਂ ਨਹੀਂ ਖਾਣੀ।
ਉਹ ਕੋਈ ਨਾ, ਫਤਿਹ ਜਮਾਂ ਠੀਕ ਹੈਗਾ, ਕੁਛ ਨਹੀਂ ਹੁੰਦਾ ਉਹਨੂੰ, ਪਰ ਤੂੰ ਰੋਟੀ ਖਾ।
ਵੀਰੇ, ਮੇਰੇ ਫਤਿਹ ਨੇ ਦੁੱਧ ਤਾਂ ਪੀਤਾ ਹੋਊਗਾ ਨਾ, ਉਹ ਤਾਂ ਬੋਲ ਕੇ ਵੀ ਨਹੀਂ ਦੱਸ ਸਕਦਾ ਵੀ ਉਹਨੂੰ ਭੁੱਖ ਲੱਗੀ ਹੈਗੀ। ਮੈਂ ਕਿਵੇਂ ਰੋਟੀ ਖਾ ਲਾਂ ਫਿਰ?
ਚੱਲ ਕੋਈ ਨਾ, ਆਪਾਂ ਉਹਦਾ ਵੀ ਪਤਾ ਕਰਦੇ ਆ ਨਾ, ਤੂੰ ਰੋਟੀ ਤਾਂ ਖਾ ਲੈ ਫਿਰ।
ਕੋਈ ਨਹੀਂ ਵੀਰੇ, ਮੈਂ ਬਾਅਦ ਚ ਖਾ ਲੂੰ, ਹਾਲੇ ਮੇਰਾ ਜੀ ਨਹੀਂ ਕਰਦਾ ਖਾਣ ਨੂੰ।
ਚੱਲ ਆ ਪਈ ਆ, ਫਿਰ ਰੋਟੀ ਖਾ ਲਾ ਤੇ ਫਿਰ ਪੈ ਜੀ, ਠੀਕ ਹੈ?
ਕੋਈ ਨਹੀਂ।
ਤੇ ਸਵੇਰੇ ਆਪਾਂ ਪਤਾ ਕਰਦੇ ਆ ਵੀ ਕਿੱਥੇ ਆ ਉਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ ਤੇ ਤੁਸੀਂ ਸਾਡਾ ਆਹ ਵਾਲਾ ਐਪੀਸੋਡ ਦੇਖ ਚੁੱਕੇ ਹੋਵੋਗੇ। ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੈਲ ਆਈਕਨ ਜ਼ਰੂਰ ਦਬਾਉਣੀ ਹੈਗੀ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਤੇ ਪਹਿਲਾਂ ਹੀ ਆ ਜਾਇਆ ਕਰਨ। Thank you so much.